ਪਬਲੀਜੀ ਪਹਿਲਾਂ ਤਾਂ ਮੁਬਾਰਕਾ ਹੁਣ ਬਹੁਤ ਬਹੁਜੀ ਤੁਹਾਨੂੰ ਵੀ ਲੱਖ ਲੱਖ ਵਧਾਈਆਂ ਜੀ ਜੀ ਜਿਹੜੇ ਤੁਸੀਂ ਸਾਡੇ ਕੋਲ ਟਾਈਮ ਕਰਕੇ ਆਏ ਸਾਡਾ ਬਹੁਤ ਬਹੁਤ ਧੰਨਵਾਦ ਜੀ ਬਿਲਕੁਲ ਕੀ ਕਹਿਣਾ ਚਾਹੋਗੇ ਬਤਿਆ ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਹੈ ਉਪਲਬਧੀ ਜਿਹੜੀ ਹਾਸਲ ਕੀਤੀ ਗਈ ਦੇਖੋ ਕਹਿਣਾ ਦਈਏ ਵੀ ਸਾਰੇ ਸ਼ਹਿਰ ਨੂੰ ਸਭ ਤੋਂ ਪਹਿਲਾਂ ਤਾਂ ਮੇਰੀ ਤਰਫੋਂ ਲੱਖਣੇ ਦੀ ਵਧਾਈ ਹੈ ਜੇ ਫਾਜ਼ਿਲਕਰ ਲੜਕੀ ਨੇ ਨਾਰੋਸ਼ਨ ਕੀਤਾ ਪੰਜਾਬ ਦੀ ਕ੍ਰਿਕਟ ਟੀਮ ਦੀ 23 ਦੀ ਕੈਪਟਰ ਬਣੀ ਹੈ ਤੇ ਰਾਜਕੋਟ ਗਈ ਹੈ ਅੱਜ ਮੈਚ ਹੈ ਗੇ ਸਿਮਲਪੁਰ ਤੋਂ ਤੇ ਜਿੱਤ ਕੇ ਨੇ ਕਰਨਾ ਮੈਚ ਹੈ ਜੀ ਜੀ ਤੁਹਾਨੂੰ ਕਿੰਨੀ ਖੁਸ਼ੀ ਹੈ ਦੇਖੋ ਤੁਸੀਂ ਮਾਪੇ ਉਹਨਾਂ ਤੋਂੰਦੀ ਜਦੋਂ ਕੋਈ ਬੱਚਾ ਨਾਲ ਰੋਸ਼ਨ ਕਰਦਾ ਇੰਨੀ ਵੱਡੀ उपलब्धि ਹੋਈ ਜੀ ਕੈਪਟਨ ਬਣੀ ਤੁਹਾਡੀ ਖੁਸ਼ੀ ਤਾਂ ਬਹੁਤ ਹੈਗੀ ਹੈ ਅੱਛਾ ਇਹਦੇ ਪਿੱਛੇ ਜਿਹੜੀ ਮਿਹਨਤ ਕੀਤੀ ਗਈ ਹੈ ਉਹ ਬੱਚੇ ਵੱਲੋਂ ਕੀਤੀ ਗਈ ਪਰਿਵਾਰ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਸਹਿਯੋਗ ਰਿਹਾ ਦੇਖੋ ਮੇਰੇ ਵੱਲੋਂ ਤਾਂ ਪੂਰਾ ਸਹਿਯੋਗ ਸੀ ਰਜੇਸ਼ ਸਖਸੇਣਾ ਜੀ ਹੈਗੇ ਆਪਣੇ ਫਾਜ਼ਿਲਦ ਕੋਚ ਸੀ ਉਹ ਕੋਚਿੰਗ ਦਿੰਦੇ ਸੀ ਜਿਹਦੇ ਬੱਚਾ ਨੂੰ ਗੁਰਨਾਨ ਸਿੰਘ ਕਰਨੇ ਪੜ੍ਹਸਾ ਲਗੇ ਤੇ ਜਦੋਂ ਮੈਂ ਉੱਥੇ ਜਾਂਦਾ ਸੀ ਮੇਰੀ ਕੁੜੀਆ ਨੂੰ ਖੇਡਣ ਦਾ ਸ਼ੌਕ ਸੀ ਦੇਖਦੀ ਸੀ ਖੇਡਦੇ ਨੂੰ ਤੁਸੀਂ ਸਖਸ਼ਨਾ ਸਾਹਿਬ ਨੇ ਉਹਨੂੰ ਇਸ ਲਾਈਨ ਤੇ ਪਾਇਆ ਐ। ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਅੱਛਾ ਜੀ। ਤਾਂ ਬਾਕੀ ਦੇ ਪੇਰੈਂਟਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ? ਹਾਂ ਮੈਂ ਤਾਂ ਕਹਿਣਾ ਵੀ ਬੇਟੀ ਪੜਾਓ, ਬੇਟੀ ਖੜਾਓ। ਕੋਈ ਦਿੱਕਤ ਨਹੀਂ ਅੱਜਕੱਲ ਤਾਂ ਬੇਟੀਆਂ ਦੇਖੋ ਕਿ ਨੀਏ ਬੇਟੀ ਨੂੰ ਨਾ ਰੋਸ਼ਨ ਕੀਤਾ। ਕਹਿੰਦੇ ਨੇ ਵੀ ਧੀਆ ਵੀ ਇਹ ਜਿਹੜੀਆਂ ਮੁੰਡਿਆਂ ਤੋਂ ਘੱਟ ਨਹੀਂ ਹੁੰਦੀਆਂ। ਨਹੀਂ ਹੈਗੀ। ਅੱਜ ਮਾਣ ਮਹਿਸੂਸ ਹੋ ਰਿਹਾ। ਹਾਂ ਬਿਲਕੁਲ ਬਿਲਕੁਲ ਮੈਂ ਤੁਸੀਂ ਦੇਖੋਗੇ ਫੋਟੋਆਂ ਦੀ ਵੇਖ ਲਓ ਮੁੰਡਾ ਹੀ ਇਹ ਸਾਰਾ ਸ਼ੌਕੀ ਮੁੰਡੇ ਵਾਲੇ ਰੱਖਦੀ ਹੋ। ਅਰਤੀ ਬੋਲਟ ਵੀ ਚਲਾਨਦੀ ਹੈ ਗੱਡੀ ਚਲਾਨਦੀ ਅਰੇ ਕਿੰਨੇ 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 ਸਾਲਾਂ ਦੀ ਹੈਗੀ ਸੀ ਜਦੋਂ ਤੁਹਾਡੀ ਬੇਟੀ ਆਏ ਕ੍ਰਿਕਟ ਖੇਡਣ ਲੱਗ ਗਈ ਸੀ ਉਦੋਂ ਹੈਗੀ ਸੀ 17 17 ਸਾਲ ਅੱਛਾ ਤੇ ਉਹ ਬਸੂ ਤੋਂ ਉਸੇ ਲਾਈਨ ਤੇ ਰਹਗੀ ਪਰ ਹੂੰ ਰਾਸ਼ਟਰੀ ਚੈਂਪੀਅਨ ਬਣੀ ਹੈ 63ਵੀਂ ਐਸ.ਏ. ਜ ਖੇਡ ਲਿਆ ਪੰਜਾਬ ਰਾਸ਼ਟਰੀ ਪੱਧਰ ਤੇ ਹੂੰ ਉਦੋਂ 골ਡ ਮੈਡਲ ਜਿੱਤ ਕੇ ਆਈ ਹੈ ਆਪਣੀ ਕੁੜੀਆ ਜੋ ਸ਼ਹਿਰ ਚ ਰਾਉਂਡ ਵੀ ਕਰਦੇ ਜਾਂਦਾ ਤੇ ਪਰਿਵਾਰ ਦੇ ਵਿੱਚ ਕੋਈ ਪਹਿਲਾਂ ਕਦੇ ਕੋਈ ਇਸ ਤਰ੍ਹਾਂ ਇਹ ਸਾਡੇ ਪਰਿਵਾਰ ਚ ਤਾਂ ਨਹੀਂ ਹੈ ਕ੍ਰਿਕਟਮੈਨ ਹੋਵੇ ਯਾ ਨਹੀਂ ਸਪੋਰਟਸਮੈਨ ਤਾਂ ਨਹੀਂ ਮੈਂ ਕ੍ਰਿਕਟ ਤਾਂ ਮੈਂ ਵੀ ਬਾਦੂ ਖੇਡਿਆ ਪਰ 3 ਲੋਕਾਂ ਲਈ ਖੇਡਦੇ ਰਹਿੰਦੇ ਸੀ ਫਾਜ਼ਿਲਗਾ ਲੈਵਲ ਦੇ ਹਾਂਜੀ ਮੇਰਾ ਨਾਮ ਦੀਪਕਰ ਗਾਸੀਆ ਬਦਲੀ ਨੜਾਈ ਇਹ ਕਿ ਮੇਰੇ ਬੇਟਾ ਨਹੀਂ ਕੜੀ ਪਟੇਜੀ ਨੇ ਪੂਰੇ ਜ਼ਿਲ੍ਹਾ ਹਿੰਦੁਸਤਾਨ ਦੇ ਆਰਐਨਆਰ ਜਰੂਰ ਦਿੱਤਾ ਨਾਲ ਫਾਜ਼ਿਲਬਾਦ ਜਿਲ੍ਹੇ ਦਾ ਦਿੱਤਾ ਜਿਹੜੇ ਪਹਿਮਾਨ ਨੇ ਜੀ ਠੀਕ ਹੈ ਜੀ ਉਹਨਾਂ ਦਾ ਜਦੋਂ ਵੀ ਫਾਜ਼ਿਲ ਆਇਆ ਬੜੇ ਜੋਮਟਾਮ ਨਾਲ ਸੱਜਦੇ ਸੋਗ ਨਾਲ ਸਵਾਗਤ ਕੀਤਾ ਜਾਇਆ ਜੀ ਐਸੇ ਕਰਕੇ ਕਹਿੰਦੇ ਧੀਾਂ ਦੇ ਮਾਨ ਕਰਦੇ ਨੇ ਲੋਕ ਬਿਲਕੁਲ ਬੇਟੀ ਪੜਾਓ ਬੇਟੀ ਪੜਾਓ